ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਕੱਢਣ ਲੱਗੇ ਆ ਇਨਾਮ, ਤੇ ਬਾਈ ਜੀ ਦਸ ਹਜ਼ਾਰ ਰੁਪਏ ਗੂਗਲ ਪੇ ਕਰਨਾ ਹੈ ਜਿਹੜਾ ਪਹਿਲੇ ਨੰਬਰ ਤੇ ਆਊਗਾ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਪ੍ਰੋਗਰਾਮ, ਜਿਹੜੇ ਜਿਹੜੇ ਵੀਰਾਂ ਦਾ ਨਿਕਲਿਆ ਇਨਾਮ। ਤੇ ਜਿਹੜੇ ਵੀਰ ਪਿੱਛੇ ਜਦੋਂ ਆਪਾਂ ਜਿਵੇਂ ਕਹਿੰਦੇ ਨੇ ਆਈਫੋਨ ਦਿੱਤਾ ਸੀਗਾ ਨਾ, ਗੋਲਡ ਰਿੰਗ ਦਿੱਤੀ ਸੀਗੀ, ਤੇ ਗੋਲਡ ਰਿੰਗ ਨਿਕਲਣ ਤੋਂ ਜਿਵੇਂ ਕਹਿੰਦੇ ਨੇ ਬਾਅਦ ਵਿੱਚ ਨਾਲ ਦੀ ਨਾਲ ਹੀ ਜਿਹੜੇ ਵੀਰਾਂ ਨੇ ਸ਼ੇਅਰ ਕੀਤੀਆਂ ਵੀਡੀਓ, ਕਮੈਂਟ ਕੀਤੇ ਐ, ਸ਼ੁਰੂ ਤੋਂ ਹੀ, ਸ਼ੁਰੂਆਤੀ ਦਿਨਾਂ ਤੋਂ ਹੀ ਜਿਨ੍ਹਾਂ ਨੇ ਲਗਾਤਾਰ ਫਿਰ ਕਮੈਂਟ ਸ਼ੇਅਰ ਕੀਤੀ ਗਏ ਆ, ਜਿਹੜੇ ਬਿਲਕੁਲ ਰੁਕੇ ਨਹੀਂ, ਥੱਕੇ ਨਹੀਂ, ਉਹ ਨਾਮ ਅਨਾਉਂਸ ਕਰ ਰਹੇ ਆ। ਛੇ ਨਾਮ ਨੇ ਤੇ ਛੇਆਂ ਦੇ ਵਿੱਚੋਂ ਜਿਵੇਂ ਕਹਿੰਦੇ ਨੇ ਆਪਾਂ ਇੱਕ ਨੂੰ ਲੱਕੀ ਵਿਨਰ ਕਰਨਾ ਹੈ ਅਨਾਉਂਸ, ਤੇ ਉਸ ਦਾ ਕੀ ਹੋਊਗਾ, ਉਸ ਨੂੰ ਆਪਾਂ ਦਸ ਹਜ਼ਾਰ ਰੁਪਏ ਡਾਇਰੈਕਟ ਗੂਗਲ ਪੇ ਪਾਣਾ ਹੈ ਗੂਗਲ ਪੇ ਰਾਹੀਂ, ਤੇ ਬਾਕੀ ਜਿਹੜੇ ਪੰਜ ਬਚਣਗੇ ਇੱਕ ਇੱਕ ਸਮਾਰਟ ਵਾਚ ਮਿਲੇਗੀ ਉਹਨਾਂ ਨੂੰ। ਤੇ ਵੀਰੋ, ਇਹਨਾਂ ਵਿੱਚੋਂ ਦੋ ਤਿੰਨ ਨਾਮ ਪਿੱਛੇ ਵੀ ਜਿਨ੍ਹਾਂ ਨੇ ਸਮਾਰਟ ਵਾਚ ਜਿੱਤੀ ਹੈ, ਇਹ ਉਹਨਾਂ ਵਿੱਚੋਂ ਵੀ ਹੈਗੇ ਆ। ਤੇ ਜੇ ਉਹ ਸਮਾਰਟ ਵਾਚ ਨਹੀਂ ਲੈਣਾ ਚਾਹੁੰਦੇ ਤੇ ਆਪਾਂ ਆਈਪੈਡ ਦੇ ਦਾਂਗੇ। ਸੋ ਉਹ ਨਾਮ ਜਿਵੇਂ ਕਹਿੰਦੇ ਨੇ ਤੁਹਾਨੂੰ ਸਭ ਤੋਂ ਪਹਿਲਾਂ ਨਾਮ ਉਹ ਆਈਡੀਆਂ ਦਿਖਾਉਂਦੇ ਆ ਜਿਹੜੇ ਵੀਰ ਜੀ ਟੌਪ ਦੇ ਸ਼ੇਅਰ ਲਿਸਟ ਦੇ ਵਿੱਚ ਆਉਣ ਵਾਲੇ ਪਹਿਲੇ ਨੰਬਰ ਦੇ ਸਥਾਨ ਦੇ ਨੇ। ਸਭ ਤੋਂ ਪਹਿਲੇ ਇਹ ਦਿਖਾਓ, ਮੋਨੂ ਪਟਲਾ, ਨਵੇਂ ਜੁੜੇ ਨੇ ਸਾਡੇ ਨਾਲ, ਲਗਾਤਾਰ ਸ਼ੇਅਰ ਕਰਦੇ ਆ। ਸੋ ਸਭ ਤੋਂ ਪਹਿਲਾ ਨਾਮ ਇਹ ਹੈ। ਉਸ ਤੋਂ ਬਾਅਦ ਆ ਗਿਆ ਜੀ ਹੈਰੀ ਸੰਧੂ ਜੀ। ਇਹ ਹੈਰੀ ਸੰਧੂ ਜੀ ਨੇ, ਇਹ ਵੀ ਜਿਹੜੇ ਟੌਪ ਦੇ ਸ਼ੇਅਰ ਲਿਸਟ ਦੇ ਵਿੱਚ ਟੌਪ ਦੇ ਨੰਬਰ ਤੇ ਆਏ ਨੇ। ਉਸ ਤੋਂ ਬਾਅਦ ਆ ਜਾਓ ਜੀ ਦਵਿੰਦਰ ਖਟਰਾ, ਦਵਿੰਦਰ ਸਿੰਘ, ਦਵਿੰਦਰ ਖਟਰਾ, ਇਹ ਵੀ ਜਿਹੜੇ ਟੌਪ ਦੀ ਸ਼ੇਅਰ ਲਿਸਟ ਦੇ ਬਾਰੇ ਸ਼ੁਰੂ ਤੋਂ ਹੀ ਸ਼ੇਅਰ ਕਰ ਰਹੇ ਆ, ਹੁਣ ਤੱਕ ਬਿਨਾਂ ਰੁਕੇ ਤੇ ਬਿਨਾਂ ਥੱਕੇ ਵੀਡੀਓ ਲਗਾਤਾਰ ਸ਼ੇਅਰ ਕਰ ਹੀ ਰਹੇ ਨੇ। ਸੋ ਆਹ ਹੈਗੇ ਨੇ ਨਰਿੰਦਰ ਨਰਿੰਦਰ ਮੌੜ ਜੀ, ਬਰਨਾਲੇ ਤੋਂ ਨੇ। ਇਹ ਪਿਛਲੀ ਵਾਰ ਇਹਨਾਂ ਦੀ ਸਮਾਰਟ ਵਾਚ ਨਿਕਲੀ ਸੀ ਸ਼ਾਇਦ, ਇਸ ਵਾਰ ਮੈਨੂੰ ਲੱਗਦਾ ਹੈ ਇਹ ਬਹੁਤ ਦਿਲੋਂ ਸਾਫ਼ ਨੀਅਤ ਨਾਲ ਸ਼ੇਅਰ ਕਰਦੇ ਨੇ, ਇਸ ਵਾਰ ਮੈਨੂੰ ਲੱਗਦਾ ਹੈ ਇਹਨਾਂ ਦਾ ਕੁਝ ਚੰਗਾ ਨਿਕਲ ਜਾਵੇ। ਸੋ ਸਮਾਰਟ ਵਾਚ ਤਾਂ ਐਕਸਚੇਂਜ ਕਰਾਂਗੇ ਹੀ ਆਪਾਂ। ਹਰਜਿੰਦਰ ਹਰਜਿੰਦਰ ਸਿੱਧੂ, ਇਹ ਵੀ ਲਗਾਤਾਰ ਬਿਨਾਂ ਰੁਕੇ ਥੁਕੇ ਜਿਵੇਂ ਕਹਿੰਦੇ ਨੇ ਬਾਈ ਜੀ ਕਾਰ ਪੁਆਇੰਟ ਦੇ ਫੇਸਬੁੱਕ, YouTube ਤੇ Instagram ਤੇ ਲਗਾਤਾਰ ਸ਼ੇਅਰਿੰਗ ਕਰ ਰਹੇ ਆ। ਸੋ ਇਹ ਵੀ ਟੌਪ ਸ਼ੇਅਰਿੰਗ ਲਿਸਟ ਦੇ ਵਿੱਚ ਆਏ ਨੇ। ਸੋ ਉਸ ਤੋਂ ਬਾਅਦ ਆ ਜਾਓ ਜੀ ਸੰਨੀ ਰਾਜਪੂਤ, ਇੱਕ ਆ ਆਈਡੀ ਹੈ ਸੰਨੀ ਰਾਜਪੂਤ, ਇਹ ਵੀ ਜਿਵੇਂ ਕਹਿੰਦੇ ਨੇ ਸ਼ੇਅਰ ਲਿਸਟ ਦੇ ਵਿੱਚ ਟੌਪ ਦੇ ਅਕੋਰਡਿੰਗ ਆਏ ਆ। ਤੇ ਆ ਬਟਾਲਾ। ਹੁਣ ਇਹਨਾਂ ਛੇਆਂ ਦੇ ਵਿੱਚੋਂ ਆਪਾਂ ਇੱਕ ਨੂੰ ਦੇਣੀ ਹੈ ਦਸ ਹਜ਼ਾਰ ਰੁਪਏ ਗੂਗਲ ਪੇ ਡਾਇਰੈਕਟ, ਜਿਹੜਾ ਲੱਕੀ ਵਿਨਰ ਹੋਊਗਾ। ਸੋ ਇਸ ਦੀਆਂ ਪਰਚੀਆਂ ਬਣਾਉਂਦੇ ਆ ਆਪਾਂ ਤੇ ਪਰਚੀਆਂ ਪਾਉਂਦੇ ਆ। ਆਹ ਬਣਾਓ ਪਰਚੀਆਂ ਜੀ।
ਇਹ ਇੱਕ ਜਿਹੜੀ ਪਰਚੀ ਨਿਕਲੂਗੀ, ਉਸ ਨੂੰ ਆਪਾਂ ਜਿਵੇਂ ਕਹਿੰਦੇ ਨੇ ਆ ਆ ਵੀ ਬਣਾਓ ਤੁਸੀਂ। ਜਿਹੜੀ ਪਰਚੀ ਨਿਕਲੂਗੀ, ਉਸ ਨੂੰ ਆਪਾਂ ਦਸ ਹਜ਼ਾਰ ਰੁਪਏ ਡਾਇਰੈਕਟ ਗੂਗਲ ਪੇ ਕਰਨਾ ਹੈ ਤੇ ਬਾਕੀਆਂ ਨੂੰ ਇੱਕ ਇੱਕ ਸਮਾਰਟ ਵਾਚ ਦੇਣੀ ਹੈ। ਜੇ ਸਮਾਰਟ ਵਾਚ ਨਹੀਂ ਲੈਣੀ ਤੇ ਐਕਸਚੇਂਜ ਕਰ ਦਾਂਗੇ ਆਪਾਂ, ਉਸ ਨੂੰ ਆਈਪੈਡ ਦੇ ਵਿੱਚ ਕਨਵਰਟ ਕਰ ਦਾਂਗੇ। ਚੇਂਜ ਕਰੋ, ਫਿਰ ਪਰਚੀਆਂ ਪਾਉਂਦੇ ਆ ਇਹਨਾਂ ਦੇ ਵਿੱਚੋਂ। ਇਹ ਸਾਰੇ ਵੀਰ ਵੀਡੀਓ ਸ਼ੇਅਰ ਕਰਨ ਵਾਲੀ ਲਿਸਟ ਦੇ ਵਿੱਚ, ਜਿਵੇਂ ਕਹਿੰਦੇ ਨੇ, ਟੌਪ ਦੇ ਸ਼ੇਅਰ ਲਿਸਟ ਦੇ ਵਿੱਚ ਆਏ ਸੀ, ਜਿਹੜੇ ਸ਼ੁਰੂ ਤੋਂ ਹੀ ਸ਼ੇਅਰ ਕਰ ਰਹੇ ਆ। ਇਹ ਉਹ ਵੀਰ ਨੇ ਜਿਹੜੇ ਸ਼ੁਰੂ ਤੋਂ ਹੀ ਸ਼ੇਅਰ ਕਰ ਰਹੇ ਆ। ਸੋ ਸਾਡੇ ਜੱਜ ਸਾਹਿਬ ਬੁਲਾਏ ਨੇ, ਧਵਨ ਸਾਹਿਬ ਆਏ ਨੇ। ਬਾਈ ਜੀ ਕਾਰ ਪੁਆਇੰਟ ਨੂੰ ਬਹੁਤ ਪਿਆਰ ਕਰਦੇ ਆ, ਸੋ ਜੁੜੇ ਹੀ ਰਹਿੰਦੇ ਨੇ ਸਾਡੇ ਨਾਲ ਲਗਾਤਾਰ, ਜਿਵੇਂ ਕਹਿੰਦੇ ਨੇ ਪਿਆਰ ਬਹੁਤ ਪੁਰਾਣਾ ਹੈ। ਸੋ ਅੱਜ ਇਹਨਾਂ ਨੂੰ ਜੱਜ ਦੇ ਤੌਰ ਤੇ ਲਿਆਂਦਾ ਹੋਇਆ। ਸੋ ਇਹ ਜਿਹੜੇ ਟੌਪ ਦੇ ਛੇ ਸ਼ੇਅਰ ਲਿਸਟ ਕਰਨ ਵਾਲੇ ਟੌਪਰ ਸੀਗੇ, ਉਹਨਾਂ ਦੇ ਨਾਮ ਵਿੱਚ ਪਾਤੇ ਨੇ ਤੇ ਇਹਨਾਂ ਦੇ ਵਿੱਚੋਂ ਇੱਕ ਨੂੰ ਆਪਾਂ ਹੁਣੇ ਦਸ ਹਜ਼ਾਰ ਰੁਪਏ ਗੂਗਲ ਪੇ ਕਰਨਾ ਤੇ ਬਾਕੀਆਂ ਨੂੰ ਇੱਕ ਇੱਕ ਸਮਾਰਟ ਵਾਚ ਦੇਣੀ ਹੈ। ਸੋ ਆ ਲਓ ਜੀ, ਕਮਾਤੇ ਤੇ ਜੱਜ ਸਾਹਿਬ ਕੱਢਣਗੇ ਵਿੱਚੋਂ ਪਰਚੀ। ਕੱਢੋ ਜੀ। ਲਓ ਜੀ, ਲਓ ਜੀ, ਜਿਨ੍ਹਾਂ ਦਾ ਨਾਮ ਨਿਕਲਿਆ ਸੀ ਮੇਰੇ ਮੂੰਹ ਚੋਂ, ਕਿਉਂਕਿ ਵੀਰ ਬਹੁਤ ਹੀ ਸਾਫ਼ ਨੀਅਤ ਨਾਲ, ਜਿਵੇਂ ਕਹਿੰਦੇ ਨੇ, ਵੀਡੀਓ ਵੀਰ ਸ਼ੇਅਰ ਕਰਦਾ, ਹਰ ਵਾਰ ਦਿਲੋਂ ਸ਼ੇਅਰ ਕਰਦਾ ਹੈ ਜੀ। ਮੈਂ ਕਹਿੰਦਾ ਜੀ ਮੋਬਾਈਲ ਖੋਲੋ ਤੇ ਇਸ ਦੇ ਕਮੈਂਟ ਪਹਿਲੇ ਨੰਬਰ ਤੇ ਪਏ ਹੁੰਦੇ ਨੇ। ਸੋ ਪਿਛਲੀ ਵਾਰ ਜਦੋਂ ਗੋਲਡ ਰਿੰਗ ਨਿਕਲੀ ਸੀਗੀ ਤੇ ਉਹ ਵੀ ਵੀਰ ਜਿਹੜਾ ਹੈਗਾ ਉਸ ਦੀ ਨਿਕਲੀ ਸੀ, ਜਿਹੜਾ ਵੀਰ ਦਿਲੋਂ ਸ਼ੇਅਰ ਕਰਦਾ ਸੀਗਾ। ਤੇ ਇਸ ਵਾਰ ਵੀ ਮੈਂ ਕਹਿੰਦਾ ਜੀ ਜਿਸ ਵੀਰ ਨੇ ਮਿਹਨਤ ਕੀਤੀ ਹੈ, ਇਨਾਮ ਉਸ ਨੂੰ ਹੀ ਮਿਲਿਆ, ਨਰਿੰਦਰ ਮੋੜ ਬਰਨਾਲੇ ਵਾਲੇ ਨੂੰ। ਸੋ ਇਹਨਾਂ ਨੇ ਆਪਣੇ ਕੋਲ ਦੋ ਕਾਰਾਂ ਵੀ ਲਿੱਤੀਆਂ ਨੇ ਤੇ ਕੁੱਲ ਮਿਲਾ ਕੇ ਵਰਤਦੇ ਵੀ ਆਪਣੇ ਨਾਲ ਪੁਰਾਣਾ ਪਏ ਨੇ ਤੇ ਬੰਦੇ ਵੀ ਬਹੁਤ ਵਧੀਆ ਨੇ। ਸੋ ਇਹਨਾਂ ਦਾ ਇਨਾਮ ਨਿਕਲਿਆ ਤੇ ਬਾਕੀ ਪੰਜਾਂ ਨੂੰ ਜਿਵੇਂ ਕਹਿੰਦੇ ਨੇ ਇੱਕ ਇੱਕ ਸਮਾਰਟ ਵਾਚ ਦੇਣੀ ਹੈ। ਜੇ ਸਮਾਰਟ ਵਾਚ ਐਕਸਚੇਂਜ ਕਰਨੀ ਹੈ ਤੇ ਵੀਰੇ ਕੀ ਕਰਨਾ ਹੈ, ਤੁਸੀਂ ਸਾਨੂੰ ਦੱਸ ਦੇਣਾ ਹੈ, ਅਸੀਂ ਤੁਹਾਨੂੰ ਆਈਪੈਡ ਦੇ ਦਾਂਗੇ। ਸੋ ਉੱਪਰ ਨੰਬਰ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਆਪਣਾ ਆਪਣਾ ਕੋਰੀਅਰ ਐਡਰੈਸ ਭੇਜ ਦਿਓ ਆਪਣੀ ਆਈਡੀ ਦੇਖ ਕੇ। ਆਈਡੀਆਂ ਵੀ ਲਗਾ ਦਿੰਨੇ ਆ, ਇਹ ਸਾਰੀਆਂ ਆਈਡੀਆਂ ਉੱਪਰ ਲਗਾ ਦਿੰਨੇ ਆ ਆਪਾਂ ਸਕਰੀਨ ਦੇ ਉੱਪਰ, ਤੇ ਤੁਸੀਂ ਆਈਡੀ ਆਪਣੇ ਉਸ ਨੰਬਰ ਤੇ ਆਪਣੇ ਆਪਣੇ ਕੋਰੀਅਰ ਮੈਸੇਜ ਕਰ ਦਿਓ ਤੇ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਆਈਪੋਡ ਜਾਂ ਸਮਾਰਟ ਵਾਚ ਕੋਰੀਅਰ ਹੋ ਜਾਂਦੇ ਨੇ ਤਿੰਨ ਦਿਨ ਦੇ ਅੰਦਰ। ਸੋ ਜਲਦੀ ਤੋਂ ਜਲਦੀ ਕਰ ਦਿਓ। ਸੋ ਅੱਗੇ ਵਾਸਤੇ ਜਿਹੜੇ ਸ਼ੁਰੂਆਤੀ ਦਿਨਾਂ ਤੋਂ ਲਗਾਤਾਰ ਸ਼ੇਅਰਿੰਗ ਕਰਨ ਕਰਨਗੇ, ਲਗਾਤਾਰ comment share Facebook, YouTube, Instagram ਤੋਂ ਤਕਰੀਬਨ ਜਿਹੜੇ ਦਿਲੋਂ ਸ਼ੇਅਰ ਕਰਦੇ ਆ, ਇਨਾਮ ਬਾਈ ਜੀ ਕਾਰ ਪੁਆਇੰਟ ਤੋਂ ਆਈਫੋਨ ਵੀ ਉਹਨਾਂ ਦਾ ਹੀ ਨਿਕਲਿਆ ਸੀ। ਪਹਿਲੇ ਨਾਰਮਲ ਜਿਵੇਂ ਕਹਿੰਦੇ ਨੇ ਆਪਾਂ ਜੈਕਟਾਂ ਵੀ ਦਿੱਤੀਆਂ ਸੀਗੀਆਂ, ਹੋਰ ਵੀ ਮੋਬਾਈਲ ਵੀ ਦਿੱਤੇ ਸੀਗੇ। ਨਿਕਲਦੇ ਉਹਨਾਂ ਦੇ ਹੀ ਹੈ ਜਿਹੜੇ ਵੀਰ ਦਿਲੋਂ ਸ਼ੇਅਰ ਕਰਦੇ ਆ। ਸੋ ਆਹ ਬੰਦੇ ਨੇ ਵੀ ਮਿਹਨਤ ਦਾ, ਜਿਵੇਂ ਕਹਿੰਦੇ ਨੇ, ਮੁੱਲ ਮਿਲਿਆ। ਸੋ ਇਸ ਬੰਦੇ ਨੂੰ ਅਸੀਂ ਦਸ ਹਜ਼ਾਰ ਰੁਪਏ ਹੁਣੇ ਦੇ ਹੁਣੇ ਹੀ ਗੂਗਲ ਪੇ ਕਰਨਾ ਹੈ। ਸੋ ਤੁਸੀਂ ਵੀ ਹੁਣ ਅੱਗੇ ਤੋਂ ਬਾਈ ਜੀ ਕਾਰ ਪੁਆਇੰਟ ਦੀ ਵੀਡੀਓ ਸ਼ੇਅਰ ਕਰ ਲਓ, ਕਮੈਂਟ ਕਰ ਲਓ। ਇੰਸਟਾਗ੍ਰਾਮ, YouTube, Facebook ਤੇ ਇਹਨਾਂ ਤਿੰਨੇ ਪਲੇਟਫਾਰਮ ਤੋਂ ਹੀ ਅਸੀਂ ਨਾਮ ਚੱਕ ਕੇ ਇਨਾਮ ਅਨਾਉਂਸ ਕਰਦੇ ਹਾਂ ਜੀ। ਧੰਨਵਾਦ।